ਫਗਵਾੜਾ ਦੇ ਬੱਸ ਸਟੈਂਡ ਤੇ ਲੜਾਈ ਝਗੜੇ ਦੌਰਾਨ ਇਨੋਵਾ ਕਾਰ ਸਵਾਰ ਵਿਅਕਤੀਆਂ ਨੇ ਇੱਕ ਵਿਅਕਤੀ ਤੇ ਚੜ੍ਹਾਈ, ਗੱਡੀ ਵਿਅਕਤੀ ਦੀ ਹੋਈ ਮੌਤ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਮੇਰੇ ਮੁੰਡੇ ਦੇ ਪਤਾ ਨੀ ਕੀ ਬੀਤਦੀ ਆ, ਕਿੰਨੀਆਂ ਉਹ ਪੱਟੀਆਂ ਹੋਈਆਂ, ਮੈਨੂੰ ਨਹੀਂ ਕੁਝ ਵੀ ਪਤਾ ਹੈਗਾ।
ਕੁਛ ਨਹੀਂ ਹੋਈ ਪੱਟੀ ਉਹਦੇ।
ਉਹ ਮੈਨੂੰ ਲਿਆ ਕੇ ਨਹੀਂ ਕੋਈ ਜਾਂਦਾ ਪਿਆ, ਪੱਟੀਆਂ ਪਤਾ ਵੀ ਨਹੀਂ ਕੀ ਉਹ ਕੀ ਹਿਸਾਬ ਕਿਤਾਬ, ਕੁਝ ਨਹੀਂ ਹੈਗਾ।
ਅਸੀਂ ਕ- ਕਰਦੇ ਆ ਫੈਸਲਾ, ਮੁੰਡਾ ਸਾਡਾ ਸਾਨੂੰ ਦੇਣ ਤਾਂ ਸਾਡਾ ਫੈਸਲਾ ਆ, ਜਾਂ ਫਿਰ ਮੁੰਡੇ ਉੱਤੇ ਅਸੀਂ ਤਿੰਨ ਵਾਰੀ ਗੱਡੀਆਂ ਚੜਾਉਂਦੇ ਆ, ਫਿਰ ਸਾਡਾ ਫੈਸਲਾ ਆ। ਬਸ ਅਸੀਂ ਕੋਈ ਸਾਡੀ ਕੁੜੀ ਦਾ ਕੀ ਹਾਲ ਬਣਿਆ ਆ?
ਮੁੰਡੇ ਦੇ ਨਾਲ ਸਾਰੇ ਪਰਚੇ ਦੀ ਮੰਗ ਕਰਦੇ ਆ।
ਮੁੰਡੇ ਦਾ ਮੁੰਡਾ ਦੇਣ,
ਪਰਚਾ ਦਿੱਤਾ ਜਾਵੇ ਉਹਨਾਂ ਦੇ, ਜਿਨ੍ਹਾਂ ਨੇ ਕਾਰਵਾਈ ਕੀਤੀ ਹੈ ਉਹਨਾਂ ਤੇ ਪਰਚਾ ਦਿੱਤਾ ਜਾਵੇ। ਸਾਰੇ ਅਸੀਂ ਪਰਚੇ ਦੀ ਮੰਗ ਕਰਦੇ ਹਾਂ। ਅਸੀਂ ਕੋਈ ਰਾਜੀਨਾਮਾ ਨਹੀਂ ਕਰਨਾ, ਕੋਈ ਕੁਛ ਨਹੀਂ ਕਰਨਾ, ਅਸੀਂ ਪਰਚਾ ਕਟਾਉਣਾ ਆ ਜਾਂ ਸਾਡਾ ਮੁੰਡੇ ਦੇ ਬਰਾਬਰ ਮੁੰਡਾ ਪਾ ਦੇਣਾ ਉਹ। ਠੀਕ ਹੈ। ਅਸੀਂ
ਇਹਨਾਂ ਨੇ ਗੱਡੀ ਚੜਾਈ ਆ, ਗੱਡੀ ਚੜਾਈ, ਤਿੰਨ ਵਾਰੀ ਗੱਡੀ ਚੜਾਈ ਆ ਤੇ ਹੁਣ ਕਹਿੰਦੇ ਰਾਜੀਨਾਮਾ ਕਰ ਲਓ। ਰਾਜੀਨਾਮਾ ਕਿਹੜੀ ਗੱਲ ਤੋਂ ਗੱਲ? ਆਪਣਾ ਮੁੰਡਾ ਦੇ ਰਾਜੀਨਾਮਾ ਕਰ ਲੈਂਦੇ ਸੀ।
ਗੱਡੀ ਕਿਹਨੇ ਚੜਾਈ ਹੈ?
ਗੱਡੀ ਇਹਨਾਂ ਨੇ ਠੋਲੀ ਵਾਲੇ ਬੰਦੇ ਆ, ਤਿੰਨ ਤਿੰਨ ਜਾਣੇ ਉਹ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀ ਰਾਤੀ?
ਸਾਨੂੰ ਭਰਾ ਨੇ ਉਹ ਮੁੰਡੇ ਲੈਣ ਆਏ ਸਾਨੂੰ, ਅੱਠ ਨੌ ਜਾਣੇ ਲੈਣ, ਕਹਿੰਦੇ ਭਰਾ ਹਸਪੀਟਲ ਆ।
ਤੇ ਮੁੰਡੇ ਦੀ ਮੌਤ ਹੋ ਗਈ?
ਅੱਜ ਮੁੰਡੇ ਦਾ ਉੱਥੇ ਜਿ- ਉੱਥੇ ਸਮੇਂ ਹੋ ਗਈ ਮੌਤ।
ਤੁਸੀਂ ਪੁਲਿਸ ਰਿਪੋਰਟ ਕਰਾਤੀ ਵਾ ਜੀ?
ਪੁਲਿਸ ਬੋਲ ਕਰਦੇ ਆ, ਕਹਿੰਦੇ ਰੁਕ ਜਾਓ, ਵੇਟ ਕਰੋ, ਦਸ ਮਿੰਟ ਵੇਟ ਕਰੋ, ਅੱਧਾ ਘੰਟਾ ਵੇਟ ਕਰੋ, ਇਹੀ ਕਰਦੇ ਪਏ ਹਲੇ ਤੱਕ ਤਾਂ।
ਪੁਲਿਸ ਮੌਕੇ ਤੇ ਆਈ ਸੀਗੀ?
ਨਹੀਂ, ਮੌਕੇ ਤੇ ਕੋਈ ਨਹੀਂ ਆਇਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ ਤੁਸੀਂ?
ਪ੍ਰਸ਼ਾਸਨ ਇਹੀ ਮੰਗਦੇ ਜਾਂ ਸਾਡਾ ਮੁੰਡਾ ਦੇ ਦੇਵੇ ਜਾਂ ਮੁੰਡੇ ਉਹਨਾਂ ਤੇ ਪਰਚਾ ਕਰ ਦੇਵੇ ਤਿੰਨ ਸੌ ਸੱਤ, ਤਿੰਨ ਸੌ ਦੋ ਦਾ। ਅਸੀਂ ਤਾਂ ਇਹੀ ਚਾਹੁੰਦੇ ਹਾਂ।
ਜੇ ਪਰਚਾ ਨਹੀਂ ਹੁੰਦਾ?
ਪਰਚਾ ਨਹੀਂ ਹੁੰਦਾ ਇੱਦਾਂ ਤਾਂ ਫਿਰ ਦੇ ਬਾਅਦ ਚੋਂ ਦੇਖੀਏ ਜੋ ਹੋਊਗਾ ਫਿਰ।
ਅਗਲੀ ਰਣਨੀਤੀ ਕੀ ਹੈ ਤੁਹਾਡੀ?
ਸਾਡੀ ਰਾਜਨੀਤੀ ਕੋਈ ਨਹੀਂ ਹੈਗੀ ਭਾਈ, ਸਾਡਾ ਇਹ ਹੈ ਕਿ ਤਿੰਨ ਸੌ ਦੋ ਦਾ ਪਰਚਾ ਚੱਲ ਜਾ ਉਹਦੇ ਤੇ।
ਕੋਈ ਧਰਨਾ ਪ੍ਰਦਰਸ਼ਨ ਵਗੈਰਾ ਵੀ ਕਰੋਗੇ?
ਹਾਂ, ਕਰਾਂਗੇ ਜੇ ਨਾ ਲਾਇਆ ਤਾਂ, ਜੇ ਨਾ ਉਹ ਕੀਤਾ ਫਿਰ ਕਰਾਂਗੇ ਤੇ ਧਰਨਾ ਲਾਵਾਂਗੇ ਰੋਡ ਦੇ ਉੱਤੇ ਖੜ ਕੇ।
ਹੁਣ ਤੱਕ ਤੁਹਾਨੂੰ ਕੋਈ ਪ੍ਰਸ਼ਾਸਨ ਦਾ ਬੰਦਾ ਮਿਲਣ ਆਇਆ ਜੀ ਕੋਈ?
ਨਹੀਂ ਜੀ, ਹਲੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਤੇ ਥਾਣੇ?
ਥਾਣੇ ਵਾਲੇ ਕੋਲ ਗਏ ਸੀ, ਥਾਣੇ ਵਾਲੇ ਕਹਿੰਦੇ ਜੀ ਦਸ ਮਿੰਟ ਵੇਟ ਕਰੋ, ਆਉਂਦੇ ਆ, ਦਸ ਮਿੰਟ ਵੇਟ ਕਰੋ, ਆਉਂਦੇ ਆ ਬਸ ਇਹ।
ਕਿੰਨਾ ਟਾਈਮ ਹੋ ਗਿਆ ਜੀ?
ਸੇ ਰਾਤ ਦੇ ਦੇ ਲਓ, ਸਵੇਰ ਦੇ ਧੱਕੇ ਖਾਂਦੇ ਪਏ ਅਸੀਂ।
ਮੁੰਡੇ ਦਾ ਨਾਂ ਕੀ ਸੀ?
ਰੋਹਿਤ ਕੁਮਾਰ।
ਕਿੰਨੇ ਸਾਲ ਦਾ ਜੀ?
ਚੌਵੀ ਸਾਲ ਦਾ ਜੀ।
ਕੰਮ ਕੀ ਕਰਦਾ ਸੀ ਮੁੰਡਾ ਜੀ?
ਕੰਮ ਵੀਰੇ ਹੋਟਲ ਲਿਆ ਉਸਨੇ ਲੋਗੇਟ।
ਉਹਦਾ ਮਾਮਲਾ ਸ਼ੁਰੂ ਕਿੱਦਾਂ ਹੋਇਆ ਸੀ ਭਾਜੀ?
ਮਾਮਲਾ ਸ਼ੁਰੂ ਸਾਨੂੰ ਆਪ ਨਹੀਂ ਪਤਾ ਵੀਰੇ।
ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਸੀ ਕੋਈ?
ਕੋਈ ਨਹੀਂ ਹੈਗੀ, ਇਹਨਾਂ ਨੇ ਲਾਗ ਲਾਗ ਕਿਸੇ ਨਾਲ ਨਹੀਂ ਹੈਗੀ ਇੱਧਰ ਨਹੀਂ।
ਠੀਕ ਹੈ।
ਇਹ ਇਹਨਾਂ।